ਹਾਂਜੀ, ਕਿੱਦਾਂ ਪੰਜਾਬੀ, ਸਵਾਗਤ ਤੁਹਾਡਾ ਆਪਣੇ ਨਵੇਂ ਵਲੋਗ ਵਿੱਚ। ਉਮੀਦ ਕਰਦਾ ਸਭ ਵਧੀਆ ਹੋਣਗੇ। ਤੁਹਾਡਾ ਭਰਾ ਪੂਰੀ ਓਕੇ ਰਿਪੋਰਟ ਆ ਜਾਊਗਾ। ਗੱਲਬਾਤ ਚੈੱਕ ਕਰੋ ਤੁਹਾਡੇ ਭਰਾ ਦੀ, ਤੁਹਾਡਾ ਸਰਪ੍ਰਾਈਜ਼ ਦੇਖੋ, ਚੈੱਕ ਕਰੋ ਸਰਪ੍ਰਾਈਜ਼ ਮੇਰਾ। ਤੇ ਹੁਣ ਆਪਾਂ ਬਾਕੀ ਸਾਰਾ ਆਪਣਾ ਕੁਛ ਕਲੀਅਰ ਹੋ ਗਿਆ ਵਾ। ਹੁਣ ਆਪਾਂ ਵੇਟਿੰਗ ਏਰੀਆ 'ਚ ਬੈਠੇ ਆ, ਚੇਤਾ ਹੀ ਭੁੱਲ ਜਾਂਦਾ ਭੈਣ ਚੋ। ਵੇਟਿੰਗ ਏਰੀਆ 'ਚ ਬੈਠੇ ਆ, ਮੇਰੇ ਬਾਬਾ ਇੱਥੇ ਆਏ ਹੋਏ ਸੀਗੇ। ਹੁਣ ਆਹ ਮੈਂ ਕਲੀਅਰ ਕਲੀਅਰ ਕਰਕੇ ਆਇਆ ਸਾਰਾ ਕੁਛ। ਤੇ ਬਾਕੀ ਹੁਣ ਬਾਈ ਵੀ ਮੈਨੂੰ ਠੀਕ ਆਉਂਦੀ ਪਈ ਹੈ, ਜਹਾਜ਼ 'ਚ ਬਹਿਣਾ ਹੀ ਆ ਕੇ ਅੱਜ ਯਾਰਾਂ ਨੇ ਖੁੱਲੇ ਦਿਨ ਭੈਣ ਚੋ, ਚਾਅ ਹੀ ਬੜਾ ਵਾ। ਕੱਲ੍ਹ ਨੂੰ ਬਣਾਉਣ ਡਿਆ ਸੰਧੂ, ਕਿਤੇ ਮੈਂ ਬੋਲਣ ਡਿਆ
ਮੈਂ ਕਾਹਤੋਂ ਘੁੰਮਣਾ?
ਉਹੀ ਗੱਲ। ਤੇ
ਆਂਡਾ ਤੇਰਾ ਭਰਾ ਹੀ।
ਬਾਕੀ ਤੁਹਾਨੂੰ ਪਤਾ ਹੀ ਆ, ਗਾਂਹ ਜਾ ਕੇ ਤੁਹਾਨੂੰ ਇੱਕ ਵਾਰੀ ਹੋਰ ਲੋਕੇਸ਼ਨ ਦਿਖਾਉਣੀ ਆ, ਇੱਕ ਸਰਪ੍ਰਾਈਜ਼, ਫੁੱਲ ਸਰਪ੍ਰਾਈਜ਼ ਵਾ।
ਆਹ ਠੀਕ ਆ ਯਾਰ, ਬੈਗ ਪਾਉਣੀ।
ਆਹ ਤੁਹਾਨੂੰ ਪਤਾ ਲੱਗ ਜਾਣਾ ਕਿੱਥੇ ਬੈਠਾ ਮੈਂ, ਚੈੱਕ ਕਰਾਇਆ ਮੈਂ ਬੈਠਾ ਮੈਂ।
ਕਿੱਥੇ ਬੈਠਾ? ਇਹ ਹੈਗਾ ਰੇਲਵੇ ਸਟੇਸ਼ਨ ਚੰਡੀਗੜ੍ਹ ਦਾ।
ਵੀਜ਼ਾ ਕਹਿ ਲਗਾਈ ਬਿਆਨ ਦੋਵਾਂ ਦੇ ਨੀ ਰਲਦੇ ਗਏ ਆਪਣੇ।
ਅੱਛਾ। ਚੱਲ ਤੂੰ ਕਿਹਾ ਤਾਂ ਨਹੀਂ, ਹੁਣ ਮੈਂ ਕਹਿ ਤਾ ਨਾ।
ਚੱਲ ਤੇ ਖਾਣ ਖੂਨ ਨੂੰ ਦਿਲ ਨਹੀਂ ਕਰਦਾ ਮੇਰਾ ਤਾਂ, ਕਿਉਂਕਿ ਪੈਸੇ ਥੋੜੇ ਆ,
ਰੇਟ ਹੀ ਬੜੇ ਹਾਈ ਹੈ, ਰੇਟ ਹੀ ਬੜੇ ਹਾਈ ਹੈ।
ਕਿਉਂਕਿ ਪੈਸੇ ਥੋੜੇ ਆ। ਹੁਣ ਪੈਸੇ ਦੀ ਗੱਲ ਨਹੀਂ, ਉਦਾਂ ਹੀ ਦਿਲ ਲੰਘਣ ਦਾ ਨਹੀਂ ਕੋਈ, ਭੈਣ ਚੋ ਨਰਵਸਨੈਸ ਬੜੀ ਹੋਈ ਪਈ ਆ।
ਉਹ ਨਰਵਸਨੈਸ ਐ।
ਮੈਂ ਕਿਹਾ ਹੋਈ ਅੰਗਰੇਜ਼ੀ ਹੋ ਜੇ। ਤੇ ਬਾਕੀ ਮੇਰਾ ਭਰਾ ਵਲੋਗ ਨੂੰ ਪੂਰਾ ਵੇਖਣ ਜਿੰਨਾ ਵੀ ਬਣਿਆ, ਕੋਸ਼ਿਸ਼ ਕਰਾਂਗੇ ਜਿੰਨਾ ਵੀ ਬਣਾ ਸਕੇ ਬਣਾਵਾਂਗੇ।
ਸਵੇਰ ਦਾ ਸ਼ੁਰੂ ਨਹੀਂ ਕੀਤਾ ਇਹਨੇ।
ਸਵੇਰ ਮੈਂ ਕਿਹਾ ਨਹੀਂ ਬਣਿਆ ਯਾਰ ਮੇਰੇ ਤੋਂ, ਮੈਂ ਕਿਹਾ ਫਿਰ ਥੋੜ੍ਹਾ ਇਮੋਸ਼ਨਲ ਸੀਨ ਜਿਹਾ ਚ ਆ ਗਿਆ, ਮੈਂ ਕਿਹਾ ਨਹੀਂ ਹੋਇਆ ਕੁਛ। ਤੇ ਬਾਕੀ ਆਪਾਂ ਮੇਰਾ ਭਰਾ ਸਾਰਾ ਵਲੋਗ ਦੇਖਣਾ, ਠੀਕ ਆ। ਸ਼ਾਮਾਂ ਤੱਕ ਆਪਾਂ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਕੀ ਮਾਹੌਲ ਚਾਲ ਆ। ਤੇ ਬਾਕੀ ਮੇਰਾ ਭਰਾ ਤੁਹਾਨੂੰ ਜਹਾਜ਼ 'ਚ ਮਿਲਦੇ ਆ, ਸਤਿ ਸ੍ਰੀ ਅਕਾਲ। ਬੜਾ ਸ਼ਾਂਤ ਮਾਹੌਲ ਆ, ਗੱਲਬਾਤ ਪੂਰੀ ਓਕੇ ਆ ਯਾਰ, ਠੀਕ ਆ। ਤੇ ਮੇਰਾ ਬੰਦਾ ਉਹ ਗਰਮ ਜਿਹਾ ਨਹੀਂ ਆਇਆ, ਠੰਡਾ ਜਿਹਾ ਬੰਦਾ ਖੜਾ, ਨਰਵਸ ਜਿਹਾ ਨਹੀਂ ਗਾ। ਚੱਲ ਕੋਈ ਨਹੀਂ, ਇੱਕ ਬੰਦੇ ਨੇ ਹੋਰ ਆਰਡਰ ਕਰਤਾ, ਆਰਡਰ ਮੰਗਾਇਆ ਹੋਇਆ ਵਾ, ਇੱਕ ਬੰਦੇ ਨੇ ਹੋਰ ਕਰਾਤਾ ਕੰਮ ਆਪਾਂ। ਕੋਈ ਨਹੀਂ, ਉਹਨੇ ਆਪਣੇ ਕੋਲ ਮੈਂ ਹਫ਼ਤੇ ਦੋ ਹਫ਼ਤੇ ਤੱਕ। ਟੈਨਸ਼ਨ ਵਾਲੀ ਵਲੋਗ ਪੂਰੇ ਆਇਆ ਕਰਨਗੇ, ਵਲੋਗ ਵਲੂਗ ਨਹੀਂ ਆਪਾਂ ਘੱਟ ਕਰਨੇ, ਵਲੋਗ ਬਣਾਇਆ ਕਰਾਂਗੇ। ਬਾਕੀ ਮੇਰਾ ਭਰਾ ਸਨੈਪਚੈਟ 'ਤੇ ਐਡ ਕਰ ਲਓ, ਆਪਾਂ ਸਨੈਪਚੈਟ 'ਤੇ ਵੀ ਸਟ੍ਰੀਕਾਂ ਪਾਇਆ ਕਰਾਂਗੇ, ਸਨੈਪਾਂ ਸਟੋਰੀਆਂ ਸਾਰਾ ਕੁਝ ਪਾਇਆ ਕਰਾਂਗੇ, ਬੰਦਾ ਦੇਖ ਲੂਗਾ ਕਿੱਥੇ ਬੰਦਾ ਫਿਰਦਾ ਹੁੰਦਾ ਵਾ। ਤੇ ਬਾਕੀ ਠੀਕ ਆ ਗੱਲਬਾਤ, ਮਾਹੌਲ ਚਾਲ। ਮੈਂ ਕਿਹਾ ਚੱਲ ਬਣਾ ਹੀ ਲਈਏ। ਸਵੇਰ ਕੱਲ੍ਹ ਦਾ ਪਰਸੋਂ ਚੰਡੀਗੜ੍ਹ ਗਏ ਆ, ਉੱਦਣ ਵੀ ਬਣਾਇਆ ਨਹੀਂ, ਫੋਨ ਦੀਆਂ ਬੈਟਰੀਆਂ ਲੋ, ਬਣਾਉਣਾ ਕਿੱਥੋਂ। ਤੇ ਉੱਥੇ ਮੈਂ ਤਰਲਾ ਕਰਕੇ ਉਹਦਾ ਚਾਰਜ ਲਿਆ ਹੋਟਲ ਵਾਲੇ ਕੋਲ, ਕਹਿੰਦਾ ਰੂਮ 'ਚ ਨਹੀਂ ਜਾਣ ਦੇਣਾ। ਮੈਂ ਕਿਹਾ ਤੇਰੀ ਭੈਣ ਨੂੰ ਕਾਹਦਾ ਨਹੀਂ ਜਾਣ ਦੇਣਾ। ਫੇਰ ਕਹਿੰਦਾ ਭਾਈ ਇੱਥੇ ਲਾ ਲਓ ਚਾਰਜ। ਫੇਰ ਰੂਮ 'ਚ ਨਹੀਂ ਗਿਆ ਉਹਨੇ, ਕਹਿੰਦਾ ਇੱਥੇ ਲਾ ਲਾ ਚਾਰਜ, ਕਹਿੰਦਾ ਰੂਮ 'ਚ ਨਹੀਂ ਲਿਜਾਣ ਦੇਣਾ। ਕਹਿੰਦਾ ਯਾਰ ਪਹਿਲਾਂ ਸਾਡੇ ਨਾਲ ਸਕੈਮ ਹੋ ਗਿਆ ਜੀ, ਕਹਿੰਦਾ ਫੋਨ ਮੈਂ ਕਿਹਾ ਮੁੰਡਿਆਂ ਨੇ ਜਿੱਦਾਂ ਚਾਰਜ ਲੈ ਗਏ ਸੀਗੇ, ਉਹਨਾਂ ਦਾ ਚਾਰਜ ਖਰਾਬ ਕਰਤਾ, ਤਾਂ ਕਰਕੇ ਕਹਿੰਦਾ, ਤਾਂ ਕਰਕੇ ਬਾਈ ਇੱਥੇ ਚਾਰਜ ਲਾਉਣਾ ਵਾ, ਮੇਰੇ ਘਰ ਰੂਮ 'ਚ ਨਹੀਂ ਲਿਜਾਣ ਦੇਣਾ। ਸਿੱਧਾ ਜਵਾਬ ਨਹੀਂ ਦਿੱਤਾ।
ਉਹ ਕਿਤਾਬਾਂ ਕਿਹੜੀਆਂ ਵਾ, ਚੱਲੀਏ ਵੇਖੀਏ।
ਕਿਤਾਬਾਂ ਸਾਰਾ ਕੁਛ ਤਾਂ ਦਿਖਾਊਗਾ ਮੁੰਡਾ ਚੋਬਰ। ਤੇਰੀ ਭੈਣ ਦੀ ਮੇਰਾ ਫਸ ਗਿਆ ਬੈਗ।
ਪਤਾ ਨਹੀਂ ਕਿੱਥੇ ਆ ਜਿਹੜਾ। ਹਾਂ, ਕਿਤਾਬਾਂ ਕਤੂਬਾਂ ਕਿਹੜੀਆਂ ਵਾ, ਮੈਨੂੰ ਤਾਂ ਕੁਛ ਨਹੀਂ ਪਤਾ ਹੈਗਾ ਕੀ ਮਾਹੌਲ ਚਾਲ ਆ। ਬਾਕੀ ਤੁਸੀਂ ਵਾਈਬ ਚੈੱਕ ਕਰ ਲਓ, ਸਾਰਾ ਗੱਲਬਾਤ ਹੀ ਆ ਪੂਰੀ। ਕਿਹੜੀਆਂ ਕਿਤਾਬਾਂ ਦੇਖਣਾ ਉਹ?
ਉਹ ਮੈਨੂੰ ਲੱਗਿਆ ਕਿਤਾਬਾਂ ਵਾ, ਸਾਲੇ ਅਖਬਾਰਾਂ ਰੱਖੀਆਂ ਹੋਈਆਂ।
ਯਾਰ ਅਖਬਾਰਾਂ ਦੇਖ ਲੈਂਦੇ ਆ, ਦੇਖਣ ਦਾ ਕਿਹੜਾ ਮੁੱਲ ਆ ਕੋਈ?
ਅਖਬਾਰ ਤਾਂ ਮੈਂ ਪੜ੍ਹਦਾ ਨਹੀਂ, ਅਸੀਂ ਤਾਂ ਕਦੇ ਖਬਰਾਂ ਦੇ
ਦੇਖਣ ਦਾ ਕਹਿੰਦੇ ਕਿਹੜਾ ਮੁੱਲ ਲੱਗਦਾ, ਫਿਰ ਕੀ ਹੋਇਆ ਨੀ ਇੱਕ ਵਾਰੀ ਤੱਕ ਲੈਣ ਦੇ। ਤੇ ਬਾਕੀ ਤੁਸੀਂ ਬਾਕੀ ਇਹ ਚੈੱਕ ਕਰ ਲਓ।
ਸਾਲਿਆ।
ਫੋਨ ਦੀ ਬੈਟਰੀ 45% ਆ ਗਾਇਸ ਤੁਸੀਂ ਤੇ ਆਹ ਚੈੱਕ ਕਰੋ ਗੱਲਾਂ ਬਾਤਾਂ ਜਿਹਨੇ ਇਹ ਨਿਆਣੇ ਰਾਤ ਰਹਿੰਦੇ ਆ।
ਆਹ ਲਾ Kinder Garden ਬਣਾਇਆ ਇੱਥੇ, ਦੇਖੋ ਬੱਚਿਆਂ ਦੇ ਖੇਡਣ ਵਾਸਤੇ।
ਬੱਚਿਆਂ ਦਾ ਖੇਡਣਾ ਸਿਸਟਮ, ਮਾਹੌਲ ਚਾਲ ਚੈੱਕ ਕਰ ਲਓ ਤੁਸੀਂ।
ਬੋਲਾਂ ਵੀ ਇੱਥੇ ਬੋਲਾਂ, ਉਹ ਕਿਆ ਬਾਤ ਖਲਾਰਾ ਵੇ ਕਿੱਦਾਂ ਪਾਇਆ।
ਗਾਇਸ ਉਹ ਉੱਥੋਂ ਆਏ ਆ।
ਉੱਥੋਂ ਲੈ ਕੇ ਇੱਥੋਂ ਤੱਕ ਦਾ ਸਫ਼ਰ ਦੱਸ ਦੇ ਕਿੱਦਾਂ ਹਲਕੀ।
ਸਫਰ ਦਾਦਾ ਤੇ ਬਾਬਾ ਤੈਨੂੰ ਦੱਸਿਆ ਗਿਆ, ਮੈਂ ਸੰਗ ਆਇਆ ਸੀ। ਉਹ ਉਧਰੋਂ ਉਧਰੋਂ ਫੇਰ ਘੁੰਮ ਘੁੰਮ ਆ ਕੇ ਅੰਦਰ ਵੜ ਕੇ ਪਾਣੀ ਕਿੱਧਰ ਕਿੱਧਰ। ਹੁਣ ਦੇਖਿਆ ਮਾੜਾ ਜਿਹਾ ਤਾਂ
ਹੁਣ ਦੇ ਵਿਊ ਉਧਰ, ਮੈਨੂੰ ਲੱਗਦਾ ਉਹੀ ਜਹਾਜ਼ ਆਪਣੇ।
ਮਾੜਾ ਮਾੜਾ ਦਿਖਾ ਦੇ। ਆ ਪਹੁੰਚ ਹੀ ਜਾਣਾ ਵਾ। ਆ ਬੰਦਾ ਇੱਕ ਆਇਆ ਵਾ ਕਿ ਚੱਲਾ ਵਾ? ਅੱਛਾ ਮੈਡਮ।
ਇਹ ਮੇਰੇ ਹਿਸਾਬ ਨਾਲ ਆਏ ਆ ਬੰਦੇ, ਇਹ ਉੱਧਰ ਵੀ ਆਉਂਦੇ।
ਬਾਬਾ ਮੈਨੂੰ ਖੁਸ਼ੀ ਬੜੀ ਹੋ ਰਹੀ ਹੈ।
ਪਖੜਾ ਨਹੀਂ।
ਜਹਾਜ਼ ਚੈੱਕ ਕਰ ਕਿੱਡਾ ਭੈਣ ਚੋ। ਦਿਖਾ ਮੈਡਮ ਮਾੜਾ ਮਾੜਾ ਜਿਹਾ।
ਨਹੀਂ,
ਹੁਣ ਦੇਖੂਗਾ, ਦੇਖ ਗਿਆ, ਇੱਕ ਜਹਾਜ਼ ਉੱਡ ਗਿਆ ਅੱਗੇ।
ਉਹ ਗੁਰਦੁਆਰੇ ਦੇ।
ਲੈ ਵੀ ਮਿੱਤਰੋ, ਹੁਣ ਲੱਗਿਆ ਜਹਾਜ਼ 'ਚ ਬਹਿਣ ਚੱਲੇ ਆ। ਮੈਂ ਕਿਹਾ ਚੈਕਿੰਗ ਕਰਦੇ ਪਏ ਆ, ਵੇਟ ਕਰ।
ਲਓ ਜੀ ਮਿੱਤਰੋ, ਇਹਨੂੰ ਉਹਨਾਂ ਨੇ ਲੰਘਾ ਲਿਆ ਅੰਦਰ। ਲੱਛਣ ਤਾਂ ਪਤਾ ਨਹੀਂ ਆਵੇ ਘੜੁੱਕਿਆਂ ਵਾਲੇ ਸਾਲੇ ਜਹਾਜ਼ 'ਚ ਬੈਠਣ ਲੱਗੇ।
ਮੈਂ ਸਾਈਕਲ ਵਾਲੇ ਜਹਾਜ਼ ਬਹਿਣ ਲੱਗਿਆ ਅੱਜ ਪਹਿਲੀ ਵਾਰ। ਕਹਿੰਦੇ ਯਾਰ ਹੁਣ ਚੱਲੇ ਆ। ਕੀੜਾ ਗਾਇਸ, ਉਹ ਚੈੱਕ ਕਰੋ ਉੱਪਰ ਕਿੱਡਾ ਜਹਾਜ਼ ਦਾ। ये लो गाइस, इसको बोलते हैं जहाज।
ਜਹਾਜ਼ ਹਾਂ।
ਇਹ ਹੈ ਗਾਇਸ, ਇਹ ਹਵਾ 'ਚ ਉੱਡਦਾ ਹੀ ਨਹੀਂ ਜਹਾਜ਼। ਹੁਣ ਕਿੱਥੋਂ ਪਤਾ ਲੱਗੂਗਾ ਮੇਰੀ ਸੀਟ ਨੰਬਰ?
ਚੱਲ ਚੱਲ ਦੱਸਦਾ ਤੈਨੂੰ, ਐਂਡ ਤੇ ਚੱਲ।
ਅੱਛਾ, ਐਂਡ ਆਏ ਆਪਾਂ।
ਅਸੀਂ ਗਏ ਪਿੱਛੇ ਪਹਿਲਾਂ ਪਿੱਛੇ।
ਅੱਛਾ ਚਲੋ ਚਲੋ ਬਾਈ, ਰਸ਼ ਨਾ ਪਾਓ। ਭੈਣ ਦੀ ਆ, ਬੜਾ ਲੰਮਾ ਜਹਾਜ਼ ਆ। ਟ੍ਰੇਨ ਵਿੱਚ ਕਿਆ ਲੱਗਦਾ, ਟ੍ਰੇਨ ਹੈ ਜਹਾਜ਼ ਆ, ਲੰਮਾ ਹੀ ਬੜਾ ਵਾ। ਨੰਬਰ ਲਿਖਣਾ ਕਿੱਥੇ ਆ ਮੈਂ ਦੱਸ, ਲਿਖਿਆ ਕਿੱਥੇ ਲੱਭਾ ਨੰਬਰ।
ਪਿੱਛੇ ਕਣਾ ਪਿੱਛੇ ਕਹਿੰਦਾ ਪਿੱਛੇ ਵਾ
ਸੀਟਾਂ ਭੈਣ ਖਾਲੀ ਪਈਆਂ, ਚਲਾਉਣ ਲੱਗਾ। ਸੀਟਾਂ ਖਾਲੀ ਜੀ,
ਸਾਲਾ
ਸੀਟਾਂ ਖਾਲੀ, ਚਲਾ ਲੈਣਾ।
ਹਾਂ ਹਾਂ, ਚੱਲ
ਮੈਡਮ ਦੇਖਦੀ ਪਈ ਆ, ਮੈਂ ਕਿਹੜਾ ਰੋਕਿਆ ਮੈਡਮ ਨੂੰ।
ਨਾਲ ਪਰਚੀ ਦੇ
ਪਰਚੀ ਵੀ ਦਿਖਾਉਣੀ ਮੈਡਮ ਨੂੰ। ਅੱਛਾ
ਦੱਸ ਦੇ। ਚੱਲ ਚੱਲਦੇ ਆਪਾਂ।
ਉਹ ਗਾਂਹ ਆਪਣੀ।
ਆਹੋ ਤੇ ਗਾਂਹ ਹੀ ਜਾਣੇ ਆ।
ਉਹਨੂੰ ਲੋੜ ਨਹੀਂ ਪੈਣੀ ਮੈਡਮ ਦੀ। ਤੂੰ ਇੱਥੇ ਮੈਂ ਮਗਰ।
ਆਹ 26 ਵੀ।
ਮੇਰਾ ਵੀ ਬੀ ਆ। ਆ ਜਹਾਜ਼ 'ਚ ਬਹਿ ਗਏ ਆ ਤਾਂ ਚੁੱਪ ਬੈਠਾ ਆਪਣਾ ਤੇ ਆਪਾਂ ਬੈਠੇ ਆ ਮਗਰ। ਤੇ ਹਜੇ ਪਤਾ ਨਹੀਂ ਕਿੰਨਾ ਟਾਈਮ ਲੱਗਾ ਜਹਾਜ਼ ਨੂੰ। ਓਕੇ, ਬਾਕੀ ਤੁਸੀਂ ਜਹਾਜ਼ ਚੈੱਕ ਕਰੋ ਕਿੱਡਾ ਭੈਣ ਚੋ ਪਰ ਬਹੁਤ ਇਹ ਦੇਖ ਜਾ ਦੇਖ ਜਾ ਦੇਖ ਜਾ ਚੈੱਕ ਕਰੋ ਤੇ ਬਾਕੀ ਚੈੱਕ ਕਰੋ। ਤੇ ਗੱਲ ਬਾਈ ਐ ਸਾਰੀ ਆ। ਸੰਜੂ ਭਾਈ ਹੈਗੇ ਹੋ?
ਪੈਰਾਸ਼ੂਟ।
ਹੈਲੋ ਭਾਜੀ ਹੈਗੇ ਹੋ?
ਹਾਂ, ਮੈਂ ਪੈਰਾਸ਼ੂਟ ਵੇਖਦਾ ਸੀਗਾ, ਮੈਂ ਹੈਗਾ ਪੈਰਾਸ਼ੂਟ ਐਮਰਜੈਂਸੀ ਵਾਸਤੇ ਨਾ।
ਪੈਰਾਸ਼ੂਟ ਵੇਖਣ ਲੱਗਾ। ਅੱਛਾ, ਉਹਦੇ ਨਾਲ ਪਤਾ ਚੀਮਾ ਬਾਈ ਨਾਲ ਬਿਨਾਂ ਛਾਲ ਮਾਰਤੀ।
ਹਾਂ, ਉਹ ਫਿਰ ਚੀਮਾ ਬਾਈ ਸੀਗਾ ਨਾ, ਬਾਬਾ ਚੀਮਾ।
ਹਾਂ, ਤੇ ਬਾਕੀ ਠੀਕ ਆ ਤੂੰ? ਮੈਂ ਠੀਕ ਆ ਮਗਰ।
ਬਾਕੀ ਲੈ ਭਰਾ, ਤੈਨੂੰ ਪਤਾ ਆ, ਇਹ ਤਾਂ ਨਾਰਮਲ ਜੀ ਗੱਲ ਵਾ, ਮੈਂ ਤਾਂ
ਨਹੀਂ ਆਪਾਂ ਦੇ ਬਾਕੀ ਗਾਇਸ ਫੋਨ ਦੀ ਬੈਟਰੀ ਵੀ ਲਓ ਆ ਤੇ ਮੈਂ ਤੁਹਾਨੂੰ ਜਾ ਕੇ ਮਿਲਦਾ ਓਕੇ।
ਲੋ ਵੀ ਆਪਾਂ ਬਹਿ ਗਏ ਆ ਹੁਣ।
ਆ ਬਾਦਸ਼ਾਹ ਬਾਈ ਵਾਂਗ ਹੋ ਗਿਆ ਜਿਹੜਾ ਬਾਦਸ਼ਾਹ ਬਾਈ ਉਹ ਬਸ
ਹੈ ਹਾਂ,
ਵੀਡੀਓ ਲਾਊਡ ਨਹੀਂ ਮੈਡਮ ਕਹਿੰਦੀ ਮੇਰਾ ਭਰਾ ਵੀਡੀਓ ਬੰਦ ਕਰੋ, ਵੀਡੀਓ ਲਾਊਡ ਨਹੀਂ ਗੀ, ਠੀਕ ਆ ਨਾ?
ਕੀ ਕਹਿੰਦੀ? ਕਿੱਦਾਂ ਕਿੱਦਾਂ? ਅੱਜ ਤੂੰ ਦੱਸ ਦੇ, ਅੱਜ ਕਹਿ ਦਿੱਤਾ, ਗਾਂਹ ਤੋਂ ਨਾ ਕਹਿ ਦੀ।
ਓਕੇ ਗਾਇਸ, ਅੱਜ ਕਹਤਾ ਕੱਲ ਨੂੰ ਨਾ ਕਹੀਂ, ਕੱਲ ਨੂੰ ਹੀ ਉੱਥੇ ਆਉਣਾ।
ਕੱਲ ਨੂੰ, ਹਾਂ ਕੱਲ ਨੂੰ ਨਾ ਕਹਿ ਦੀ ਕਿਤੇ।
ਤੇ ਬਾਕੀ ਮੇਰਾ ਭਰਾ ਫੋਨ ਦੀ ਬੈਟਰੀ ਹੋਣ ਵਾਲੀ ਆ ਲੋ, ਤੇ ਬਾਕੀ ਉੱਥੇ ਆ ਕੇ ਮਿਲਦੇ ਆ ਚਾਰਜ ਕਰਕੇ। ਫੋਨ ਹੀ ਘੁਮਾਈ ਜਾਂਦਾ ਜਾਂ ਚੱਕੀ ਰੱਖਿਆ ਹੁੰਦਾ ਇਹਨੇ। ਚੰਗਾ
ਏਦਾਂ ਭਾਈ ਮੈਂ ਤੇਰਾ ਅੱਗੇ ਬੰਦੇ ਨੂੰ ਟ੍ਰੇਨ ਕਰਦਾ ਵਲੌਗਿੰਗ ਵਾਸਤੇ। ਲਓ ਜੀ ਲਓ, ਆਹ ਦੇਖੋ, ਲਾ ਲਓ ਬੈਲਟ ਭਾਈ, ਕਿੱਦਾਂ ਲੱਗਣੀ
ਬੱਸ ਕਰ ਲੱਗਣੀ ਸਾਲਾ, ਮੈਂ ਫਸ ਕੇ ਬਹਿ ਜੂੰਗਾ ਭੈਣ ਚੋ।
ਹੈ? ਲੱਗ ਜੂਗਾ ਅੱਜ ਕਿ ਨਹੀਂ?
ਸਾਲਾ ਕਿੱਧਰ ਲਾਉਣੀ ਆ ਲਾਸ ਲਾ ਕਿੱਦਾਂ ਲਾਉਣੀ ਆ?
ਚੱਲ ਉੱਤਰ ਲੱਗਾ ਲਾ ਲਈ ਕੋਈ ਨਾ, ਪੈਸੇ ਨੇ ਰਹਿਣਾ ਵੜਤ ਨਹੀਂ ਲੱਗਦੀ ਤੇਰੀ ਬੈਲਟ
ਆਲਾ ਫਸ ਫੁਸ ਗਿਆ ਭੈਣ ਚੋ, ਕਿੱਥੇ ਲਾ ਦਾਂ ਇਹਨੂੰ? ਆਹ ਡਾਉਣੀ ਅੱਜ, ਆਹ ਡਾਉਣੀ ਅੱਜ
ਹੈ। ਅੱਜ ਕਹਿ ਦਿੱਤਾ ਤੂੰ ਮੈਨੂੰ ਉਸਤਾਦ, ਇਹਦੇ ਵਿੱਚ ਇਹ ਚ ਬਸ ਇਦਾਂ ਹੀ ਪਾ ਦੇਣੀ।
ਕੀ ਡਾਵਾਂ ਅੱਜ ਏਦਾਂ?
ਲੈ
ਮੈਂ ਪਤਾ ਹੀ ਸੀ ਸਾਲਾ ਤੂੰ ਐ ਮਾਰੀ ਜਾਂਦਾ ਉਹਦਾ, ਮੈਂ ਤੈਨੂੰ ਤੈਨੂੰ ਪਤਾ ਕਿ ਨਹੀਂ। ਆ ਰੱਖ ਮਾੜਾ ਜਿਹਾ ਇੱਥੇ ਭੈਣ ਚੋ ਗੰਦ ਪਾਇਆ ਇਹਨਾਂ ਨੇ।
ਅੱਜ ਪੁੱਛ ਲੈ ਫੇਰ, ਗਾਂਹ ਤੋਂ ਨਾ ਪੁੱਛ ਲਈ ਮੈਨੂੰ।
ਤੈਨੂੰ ਬੜਾ ਪਤਾ, ਮੇਰਾ ਰੋਜ਼ ਦਾ ਆਉਣਾ ਜਾਣਾ।
ਇਹਨੂੰ ਖੋਲ ਲਿਆ ਵਾ, ਕੁਛ ਨਹੀਂ, ਆਪਾਂ ਨੂੰ ਖਾਲੀ ਭੇਜਿਆ ਉਹਨੇ।
ਇੱਥੇ ਬੈਗ ਤੇ ਰੱਖ ਜਾਣਾ ਗਿਆ ਪਾ ਭਰਿਆ ਹੋਇਆ ਵੇ। ਤੇ ਮੈਂ ਰੋਜ਼ ਦਾ ਆਉਣਾ ਜਾਣਾ ਵਾ ਬੱਸਾਂ 'ਚ,
ਅੱਜ ਤੂੰ ਕਹਿ ਦਿੱਤਾ ਇਹ ਗੱਲ।
ਬੱਸਾਂ 'ਚ ਬੱਬੇ, ਬੱਸਾਂ 'ਚ।
ਬੱਸ 'ਚ ਕਦੋਂ ਬੈਠਾ ਤੂੰ, ਕਦੇ ਦੱਸ ਦੇ।
ਕੱਲ੍ਹ ਪਰਸੋਂ ਚੰਡੀਗੜ੍ਹ ਹੋ ਗਿਆ, ਉਹਦਾ ਬੱਸ 'ਚ ਹੀ ਗਿਆ ਸੀ।
ਮੈਂ ਇੱਕ ਵਾਰੀ ਬਹਿ ਗਿਆ।
ਹੋਰ ਪਰਸੋਂ ਪ੍ਰਾਈਵੇਟ ਜੈਟ ਤੇ ਕਰਾਇਆ ਨਹੀਂ ਸੀ। ਚੱਲ ਕਰਦੇ ਬੰਦ ਹੁਣ
ਸਪੈਲਿੰਗ ਦੱਸ ਮਾੜਾ ਉਹਦੇ ਪਹਿਲਾਂ।
ਜਹਾਜ਼ ਭਾਈ।
पानी पर उतरना पड़े तो लाइफ जैकेट को पेट के ऊपर पकड़ें और उसकी बेल्ट को कमर पर बांध लें। लाइफ जैकेट को लाल टॉगल कीजिए, विमान से उतरने के तुरंत रखें खुलाएं। इसे ऊपर के लाल ट्यूब में दूर से हवा भरकर जाकर।
ਹੈਲੋ।
ਇੱਕ ਹੋਰ ਛੱਡਦੇ
ਮੈਂ ਤੁਰ ਪਈ ਆ ਫਲੈਟ ਜਗ੍ਹਾ ਮੈਂ।
ਇਹ ਯਾਤਰਾ ਚੱਲੇ ਆ।
Bye bye.
ਚੱਲ ਉਸਤਾਦ, ਮੈਂ ਕੈਮਰਾ ਖੋਲਿਆ।
ਆ ਜਦੋਂ ਜਕਾਰਾ ਲਾਉਂਗਾ ਮੈਂ।
ਨਾਲੇ ਲਾ ਦੇ ਭਾਈ, ਮੈਂ ਨਾਲ ਹੀ
ਮੇਰਾ ਲਾਈ ਤੂੰ ਬਣਾ।
ਫੜ ਲੈ ਲੈ ਛੋਟੀ ਥੰਮ ਸਾਹਮਣੇ।
ਕੋਈ ਫੇਰ ਬਣਾ ਦੇ।
ਫੋਨ ਲੈ ਲਾ ਉਹਦਾ।
ਕਰਦਾ ਭਾਈ ਸਾਹਮਣੇ ਕੈਮਰਾ।
ਇੱਧਰ ਬਣਾ ਕੇ ਫਿਰ ਇਹਨੂੰ ਬਣਾ ਦੇ। ਲਾਵਾਂ।
ਮਾੜਾ ਪਿੱਛੇ ਨੂੰ ਹੋਈ ਭਾਜੀ, ਭਾਜੀ ਪਿੱਛੇ ਨੂੰ।
ਇਧਰ ਨੂੰ ਭਾਈ, ਮਗਰ ਨੂੰ।
ਬੋਲੇ ਸੋ ਨਿਹਾਲ।
ਇੱਥੋਂ ਪਾ।
ਕੰਮ ਕਰੂਗਾ ਭਾਈ, ਸਹੀ ਗੱਲ ਆ। ਹੁਣ ਤਾਂ ਹੋ ਗਿਆ ਗਰਮ। ਬਸ ਕਰ। ਮੇਰਾ ਤਾਂ ਨਹੀਂ ਹਜੇ। ਹੋ ਗਿਆ, ਹੋ ਗਿਆ। ਉਹ ਬਾਬਾ, ਉਹ ਚਾਚਾ ਬਾਬਾ, ਗਾਇਸ ਵੀਰੇ, ਫੌਜ ਸਾਡੀ ਭੈਣ ਹੋਰ ਚੱਲੇ। ਅੱਛੀ ਚੀਜ਼ ਤੇਰੀ ਬਹੁਤ ਨਿਕਲਦੀ ਹੈ। ਲੈ ਉਹ ਸਾਡਾ ਬਾਬਾ ਦੇਖੋ ਪੈਕ ਨੂੰ ਆ ਸਾਡੇ ਚੀਜ਼ ਤੇਰੀ ਨਿਕਲੀ ਆ।
ਹਾਂ, ਚੀਜ਼ ਨਿਕਲੀ ਭਾਈ, ਚੀਜ਼ ਨਿਕਲੀ ਆ ਪਰ।
ਪਤਾ ਨਹੀਂ ਪਹੁੰਚ ਗਏ।
ਨੇ
ਸਹੀ ਗੱਲ ਆ ਭਾਈ, ਚਲੋ ਭਾਈ ਉਹ ਲੈ ਜਾ ਸਿੱਧਾ ਕਰਦਾ ਮੈਂ ਉਹ ਪਿਆ ਲੈ ਲੈ ਬਈ ਪਿੰਡ ਵਾਲੇ ਦੇਖ ਲਓ।
ਇਹਦੇ ਸਾਲੇ ਪਰ ਨਹੀਂ ਹਿੱਲਣੇ, ਇਹਦੇ ਪਰ ਬਲਰ ਕਰਦੇ ਹੋਏ।
ਹਾਂ, ਉਹ ਲੈ ਬਾਬਾ ਕਰਦਾ ਵੀ ਕਰਦਾ ਕੋ। ਉਹ ਆ ਕੀ ਹੋ ਗਿਆ?
ਹੁਣ ਤੇਰੇ ਕੋਲ ਆ ਗਿਆ।
ਚਲੋ ਜੀ, ਖਤਮ ਬੰਦ ਸਰ ਬੰਦ ਹੋ ਗਈ। ਅਜੇ ਨਹੀਂ, ਅਜੇ ਨਹੀਂ, ਨਹੀਂ, ਨਹੀਂ।
ਹੁਣ ਦੇਖਿਆ ਥੱਲੇ ਵੇ।
ਆ ਗਿਆ ਭਾਇਆ ਯਾਰ। ਆ ਭਾਈ ਆਪਣੇ ਨਾਲ ਪਤਾ ਨਹੀਂ ਕਿੱਦਾਂ ਮੈਂ ਕਰਦਾ ਨਾਲ ਮੈਂ ਕਿਹਾ ਸੀਗਾ ਆਪਣਾ ਸੀਟ ਵਾਲਾ ਸਿਸਟਮ ਪਤਾ ਵਾ।
ਲੇਟ ਹੋ ਗਿਆ ਮੈਂ ਸਿੱਧਾ ਹੋ ਗਿਆ। ਮੈਂ ਮਿੱਤਰਾ ਪਹੁੰਚ ਗਏ ਆ, ਚੈੱਕ ਕਰ ਲਓ ਰਸ਼ ਚੈੱਕ ਕਰ ਯਾਰ, ਲੰਗਰ ਨਹੀਂ ਲੱਗਾ ਹੁੰਦਾ ਇੱਧਰ ਰਸ਼ ਪਿਆ ਹੈ, ਅਫੜਾ ਤਫੜੀ।
ਇੱਕ ਤੇ ਦੋ ਹੋ ਗਏ ਵੀ ਤੇਰਾ ਦੋ।
ਪਰ ਇੱਕੋ ਹੀ ਆ। ਉਹ ਸਾਲਾ ਦੀਵਾਲੀ ਨਹੀਂ ਅਜੇ ਹੈਗੀ।
ਆਧਾਰ ਕਾਰਡ ਵਾਲੇ, ਆਧਾਰ ਕਾਰਡ ਵਾਲੇ ਤੇ ਨਹੀਂ ਜਿਹੜੇ ਆ।
ਉਹ ਬੂਟ ਕਿੱਥੇ ਪੈਂਦੇ ਆ? ਚਲੋ ਗਾ ਚਲੋ ਗਾ ਤੇ
ਹਾਂਜੀ ਲੈਣ ਬਾਬਾ ਠੰਡੀ ਆ।
ਪਹਿਲਾਂ ਲੱਭੀ ਕੋਈ ਰੇੜੀ ਛੋਲੇ ਵਾਲੀ ਖਾਈਏ।
ਲੈ ਵੇ ਮਿੱਤਰਾ ਅੱਜ ਆ ਚੈੱਕ ਕਰੋ ਕਿੱਦਾਂ ਖੜੇ ਆ ਅਫੜਾ ਤਫੜੀ, ਮੈਂ ਜੋ ਸਾਡੇ ਬੰਦੇ ਆ ਤੁਰੇ ਆਉਂਦੇ ਆ। ਆਹ ਚੋਬਰ ਬੈਠਾ ਆਪਣਾ, ਅਜੇ ਤਾਂ ਬੱਸ ਭਰਨੀ ਆ। ਉਹ ਇਧਰ ਕੰਮ ਪੂਰਾ ਚੱਲਣਾ ਜੋਰਾਂ ਸ਼ੋਰਾਂ ਤੇ ਬਾਬਾ, ਸੇਕ ਬੜਾ ਭੈਣ ਚੋ, ਸੇਕਾ ਸਾਰੀ ਸੇਕਾ ਲੱਗ ਗਿਆ। ਗਰਮੀ ਬੜੀ ਆ ਬਾਬਾ ਸੱਚੀ ਯਾਰ, ਔਖਾ ਵਾ। ਮੈਂ ਕਿਹਾ ਉੱਤੋਂ ਸਾਰੀ ਤੜ ਗਏ ਆ ਭੈਣ ਚੋ, ਹੱਲੇ ਰਹਿਣਾ ਭੈਣ ਚੋ ਇੱਥੇ, ਓਕੇ ਰਿਪੋਰਟ ਕੰਮ ਕਰਨਾ ਵਾ।
ਆ ਬਾਰਡਰ ਦਿਖਾਏ
ਹੂੰ ਬਾਰਡਰ ਇਹ ਬਾਹਰ ਦੀ ਦੁਨੀਆ ਤੋਂ ਇਹਨੂੰ ਲੁਕੋ ਕੇ ਰੱਖਿਆ ਵਾ, ਤਾਂ ਕਰਕੇ ਇਦਾਂ। ਬਾਕੀ ਭਾਈ ਹੁਣੀ ਦੇਖ ਸਕਦੇ ਤੁਸੀਂ।
ਬਦਲਦੇ ਕਿ ਪਾਉਂਦੇ ਆ? ਪਾਉਂਦੇ ਲੱਗਦਾ ਤੇ ਇਹਦਾ। ਆਹ ਜਿਹੜਾ ਬੰਜਰ ਜ਼ਮੀਨ ਆ, ਕੁੱਤੀਆਂ ਜਿਹੜੀ ਨਾ ਨਾਲ ਉਹ ਇੱਧਰ ਵੀ ਜਾ, ਇੱਧਰ ਵੀ ਜਾ ਗਿਆ ਤੇ
ਵਾਪਸੀ ਉੱਤੇ ਜਾ ਆ ਗਿਆ, ਉਹ ਚੜਨ ਲੱਗਾ ਤੇ ਉਤਰਿਆ। ਉਹ ਵੇਲਾ ਹੁਣੇ ਇੱਥੇ ਵੇਲਾ ਉੱਤੇ ਚੜਦੇ ਨਹੀਂ ਸੀ, ਬੱਸ ਜਾ ਆਏ
ਇੱਧਰ ਵੀ ਜਾ ਆ ਗਿਆ। ਆਹ ਸਾਡੀ ਗੈਂਗ ਖੜੀ ਆ ਜਿਹੜੀ ਨਾਲ ਆਈ ਸਾਡੀ ਟੀਮ, ਸਾਡੀ ਟੀਮ।
ਹੈ। ਟੀਮ ਉਹ ਪੈਸੇਂਜਰਸ
ਭੈਣ ਜੀ ਆਪਣੇ ਕਿਹੜੇ ਜਹਾਜ਼ ਹੁੰਦੇ।
ਕਹਿਣਗੇ ਆ ਕੇ ਤੋੜ ਸਕਦੇ ਇਧਰੋਂ ਇਹਨੂੰ।
ਆਹ ਗੱਲਬਾਤ ਅੰਦਰ ਸੀਗੀ ਹਾਂਜੀ, ਬਾਹਰ ਤਾਂ ਬੰਜਰ ਜ਼ਮੀਨ ਹੀ ਆ। ਮਾਹੌਲ ਚਾਲ ਤਾਂ ਅੰਦਰ ਹੀ ਆ ਸਾਰਾ। ਹਬੀਬੀ ਵਿੱਚ ਹੀ ਫਿਰਦੇ, ਹਬੀਬੀ ਬੁਰਖਾ ਮਹਿਕਮਾ ਵਿੱਚ ਹੀ ਆ।
ਪਤਾ ਨਹੀਂ ਵਾਲ ਹੀ ਕਿਸੇ ਦੇ ਹੋਣੇ ਸੀਗਾ। ਬਾਕੀ ਹੁਣ ਤੇ ਲਿਖਿਆ ਚਾਰਜ ਲੱਭਾਂ, ਚਾਰਜਿੰਗ ਇਹ ਚਾਰਜਿੰਗ ਪੋਰਟ ਹੁੰਦਾ
ਪੁਆਇੰਟ ਪੁਆਇੰਟ ਨਹੀਂ ਹੁੰਦਾ।
ਨਹੀਂ, ਪੋਰਟ ਹੀ ਹੁੰਦਾ ਮੇਰੇ ਹਿਸਾਬ ਨਾਲ। ਲੈ ਬਾਬਾ ਮਾਰ ਨਹੀਂ
ਵਾਹ, ਗੋਰੇ ਸ਼ੋਰੇ ਵੀ ਅੱਛਾ ਹੈ, ਗੋਰੇ ਸ਼ੋਰੇ।
ਨਾ ਚੈੱਕ ਕਰ ਤੂੰ,
ਘੁੰਮਣਾ ਅੱਜ ਮਾੜਾ ਇੱਥੇ, ਦੇਖਣਾ ਤਾਂ ਅੰਦਰ ਆ ਕੇ।
ਦੇਖਣਾ ਕੀ ਆ, ਦੇਖਦਾ ਜੀ ਵੇਖ
ਸਾਡੇ ਮੈਡਮ ਗੱਲਬਾਤ ਓਕੇ ਹੀ ਆ ਬਾਬਾ। ਓਏ ਧਿਆਨ ਨਾ ਭਟਕਾਓ ਮੇਰਾ।
ਤਾਂ ਮਿਸ ਨਾ ਹੋ ਜਾਏ ਆਪਣੇ ਤੋਂ।
ਠੀਕ ਹੈ ਗੱਲਬਾਤ।
ਹੂੰ
ਆ ਬੁਰਖਾ ਮਹਿਕਮਾ ਕੰਮ ਕੀ ਕਰਦੇ ਕੋਈ ਮਿੱਤਰੋ।
ਬੱਸ ਕਰ, ਬੱਸ ਕਰ, ਬੱਸ ਕਰ।
ਚੱਲੇ ਆ ਬਈ, ਬਈ ਦੇ ਬੱਕਰੇ ਬਣਨ ਲੱਗੇ ਆ। ਉਹ ਬੰਦਾ ਆਪਾਂ ਨੂੰ ਲੈਣ ਆਇਆ ਵਾ। ਐਂ ਤੇ ਗਰਮੀ ਬਾਬਾ, ਸ਼ੀਸ਼ੇ ਕਾਲੇ ਕੀਤੇ ਸਾਰਿਆਂ ਨੇ।
ਭੈਣ ਦੀ ਉਹ ਮੂਹਰੇ ਵਾਲੇ ਸ਼ੀਸ਼ੇ ਵੀ ਕਾਲੇ, ਸਾਰੇ ਸ਼ੀਸ਼ੇ ਕਾਲੇ ਕਰਕੇ ਰੱਖਿਆ ਬੰਦਿਆਂ ਨੇ। ਵਾਹ ਨਹੀਂ ਉਹ ਭੈਣ ਦੀ ਤਾਂ ਗੱਡੀਆਂ ਦੀ ਭੈਣ ਹੀ ਲੜੀ ਪਈ ਆ ਠੰਡ ਗਰਮੀ ਨਾਲ ਤਾਂ। ਜੇ ਹੋਈ ਤੇ ਮੇਰੇ ਭੈਣ ਦੇ ਬਾਲ ਸੜ ਗਏ ਬਾਲ। इतनी गर्मी है यहाँ तो फक you fuck हो गया। ਹੋਰ ਮੁੜਾ ਘਾਹ ਫੂਸ ਦਿਖਿਆ ਹਰਾ ਹਰਾ। ਪਹਿਲਾਂ ਤਾਂ ਭੈਣ ਚੋ ਉਹ ਜਿਹੜਾ ਜਮਾ ਹੀ ਸੀ।
ਹੈਲੋ ਸ਼ਾਹ ਜੀ, ਮੈਨੂੰ ਲੋਕੇਸ਼ਨ ਸ਼ੇਅਰ ਕਰਿਓ। ਹਾਂ, ਲੋਕੇਸ਼ਨ ਸ਼ੇਅਰ ਕਰਿਓ ਤੇ ਮੈਂ 20 ਮਿੰਟਾਂ ਤੱਕ ਪਹੁੰਚਣ ਵਾਲਾ। और दोस्त, इंडिया कैसे रहा फिर?
ਵਧੀਆ ਜੀ ਭਾਈ।
ਵਧੀਆ ਇੰਡੀਆ? ਪੰਜਾਬੀ ਹੈ ਵੈਸੇ ਤੁਸੀਂ ਤਾਂ। ਮੈਂ ਵੇਖਦਾ ਮੈਂ ਦੇਖਦਾ ਮੈਂ ਪੁੱਛਦਾ ਪੰਜਾਬ ਕੀ ਕੀਤਾ ਫਿਰ ਇੰਡੀਆ 'ਚ, ਕੀ ਕੀ ਕੀਤਾ?
ਕੁਛ ਨਹੀਂ, ਵੇਲੇ ਤੋਂ ਰੋਟੀਆਂ ਖਾਧੀਆਂ।
ਕਿੱਦਾਂ?
ਤੇ ਕਲੀਨਿਕ ਤੇ ਕਰਦਾ ਸੀਗਾ।
ਕਲੀਨਿਕ ਤੇ? ਅੱਛਾ, ਡਾਕਟਰ ਸਾਹਿਬ ਹੋ ਗਏ।
ਜੀ।
ਮੈਂ ਤੁਹਾਨੂੰ ਏਅਰਟੈਲ ਦਾ ਤੇ ਦੂਜਾ ਸਾਰਾ ਕਲੀਅਰ ਕਰਕੇ ਦੱਸ ਦਿੰਦਾ। ਏਅਰਟੈਲ ਚਾਹੀਦੀ ਹੈ, ਕੋਈ ਹੋਰ ਚਾਹੀਦੀ ਹੈ? ਏਅਰਟੈਲ ਦੀਆਂ ਤਾਂ ਫਿਰ 10-15 ਤਾਂ ਨਹੀਂ ਮਿਲਣੀਆਂ, ਫਿਰ ਮੈਂ ਬਲਕ 'ਚ ਦਵਾ ਪਾਊਂਗਾ 100-150। ਇੱਕ ਵਾਰੀ ਪੁੱਛ ਲਓ, ਕਨਫਰਮ ਕਰ ਲਓ, ਬਾਕੀ ਮੈਂ ਰੇਟ ਦੇ ਦੇਣਾ। ਬਾਕੀ ਮੈਂ ਇਹ ਵੀ ਪੁੱਛ ਲੈਂਦਾ ਵੀ 10 ਤੋਂ 15 ਸਿੰਮਾਂ ਮਿਲ ਜਾਣਗੀਆਂ।
ਏਅਰਟੈਲ ਚੱਲਦਾ ਉਰੇ?
ਨਹੀਂ ਬਣਾਏ ਮਾੜੇ ਮਾੜੇ ਚੰਗਾ।
ਨਹੀਂ, ਲੋਕੇਸ਼ਨ ਕਰਿਓ।
ਸੁੱਕਾ।
ਇਹ ਲੋਕੇਸ਼ਨ ਅਬੂ ਸ਼ਿਗਾਰਾ।
ਬਸ ਆ ਗਿਆ।
ਇੱਕ ਮਿੰਟ, ਮੇਰੇ ਕੋਲ ਆ ਜਾਣ ਤੋਂ ਲੋਕੇਸ਼ਨ।
ਹਰਿਆਲੀ ਨੇ
ਆ ਗਏ।
ਉਧਰਲੇ ਪਾਸੇ ਨਾ ਦੁਬਈ
ਇੱਧਰ ਵੇਖ ਲਾ ਪੰਜਰਮ।
ਫੋਨ ਹੀ ਬੰਦ ਹਾਲ ਆ। ਆਹ ਦੇਖ ਲਓ ਜੀ ਦੁਬਈ।
ਹਾਂ, ਜੋਬ ਤੇ ਕਲਾਉਡ ਆਈਡੀ ਕਰ ਰਿਹਾ। ਮੇਰਾ ਅਕਾਊਂਟ ਟ੍ਰਾਂਸਫਰ ਕਰ ਦਿਓ ਉਹਨਾਂ ਨੂੰ, ਮੇਰਾ ਅਕਾਊਂਟ ਭੇਜ ਦਿਓ, ਕਦੇ ਮਨਪ੍ਰੀਤ ਦੇ ਅਕਾਊਂਟ 'ਤੇ ਜਾਣਾ। ਅੱਛਾ, ਚੱਲ ਕਰਾਓ ਮੇਰਾ ਫਿਰ ਕਰਾ ਕੇ।
ਗਰਮੀ ਭੈਣ ਚੋ ਬੜੀ ਹਾਈ, ਹਵਾ ਵੀ ਗਰਮ ਹੀ ਆ ਇੱਥੇ। ਕੋਈ ਨਾ ਆਇਓ ਇੱਥੇ, ਕੋਈ ਨਾ ਆਇਓ,
ਹੈ? ਕਿਉਂ?
ਗਰਮੀ ਬਹੁਤ ਆ ਇੱਥੇ।
ਸਾਲਾ ਹਮੇ ਤਾਂ ਮੋਬਾਈਲ ਲਗਾ ਤੋਂ ਬੋਲੂੰਗਾ ਭਾਈ।
ਆਹ ਦੇਖ ਲਓ ਜੀ,
ਆਹ ਹਾਲਾਤ ਆ ਦੁਬਈ ਵਾਲਿਆਂ ਦੇ, ਚੈੱਕ ਕਰਾ ਮਾੜਾ ਜਿਹਾ।
ਹਰੋਂ ਦੁਬਈ ਸੋਹਣੀ ਲੱਗਦੀ ਆ ਭਾਈ, ਰੋਡ ਰੂਡ ਸਾਰੇ ਸਾਫ਼ ਆ ਦੇਖਣ ਨੂੰ।
ਸੋਹਣੀ ਵੀਡੀਓ ਬੜੀ ਲੱਗਦੀਆਂ ਵਾ।
ਸਹੀ ਗੱਲ ਆ ਭਾਈ, ਰੀਲਾਂ ਵਾਲੀ ਦੁਬਈ ਤੇ ਅਸਲੀ ਦੁਬਈ 'ਚ ਬਹੁਤ ਫਰਕ ਆ।
ਆਹ ਚੈੱਕ ਕਰ ਲਓ।
ਆਹ ਵੇਖ ਲਓ, ਏਸੀ ਵੇਖ ਲਓ, ਠੀਕ ਆ।
ਏਸੀ ਭੈਣ ਚੋ
ਏਸੀ ਦੀ ਆਤਮਾ ਨਿਕਲ ਚੁੱਕੀ ਆ, ਹੁਣ ਪਿੰਜਰ ਰਹਿ ਗਿਆ ਇਕੱਲਾ।
ਸਾਡੀਆਂ ਨਿਕਲਣ ਵਾਲੀਆਂ ਸਾਰਿਆਂ ਨੂੰ
ਆਹ ਦੇਖ ਲਓ ਭੈਣ ਚੋ ਹਾਲਾਤ। ਇਹ ਹੈਗੀ ਏਜੰਟ ਦੀ ਜਗ੍ਹਾ ਜਿੱਥੇ ਸਾਨੂੰ ਰੱਖਿਆ ਲਿਆਣ ਕੇ ਭੈਣ ਚੋ, ਦੇਖ ਲਓ ਜੀ। ਇਹ ਤੋਂ ਤਾਂ ਹੈਂ
ਇੱਕ ਨੁਕਸਾਨ ਹੋ ਗਿਆ, ਦੱਸਿਆ ਨੀ, ਇੱਕ ਨੁਕਸਾਨ ਹੋ ਗਿਆ।
ਉੱਤੋਂ ਭਾਜੀ ਹੁਣੀ ਆਪਣੇ ਟੇਚੀ ਆ ਦੀ ਚਾਬੀ ਉੱਥੇ ਛੱਡ ਆਏ ਆ ਏਅਰਪੋਰਟ ਤੇ।
ਇੰਡੀਆ ਹੀ।
ਇੰਡੀਆ 'ਚ ਛੱਡਤੀ,
ਹੋਰ ਕੀ।
ਇੰਡੀਆ 'ਚ ਹੀ ਛੱਡ ਆਂਦੀ ਪਈ ਅੰਮ੍ਰਿਤਸਰ। ਜੇ ਕੋਈ ਬੰਦਾ ਵੇਖਦਾ ਪਿਆ ਵਲੋਗ ਤੇ ਆਉਂਦਾ ਹੈ, ਚਾਬੀ ਫੜੀ ਲਿਆਵੇ। ਠੀਕ ਆ, ਠੀਕ ਆ ਭਾਜੀ। ਉਹ ਨੰਬਰ ਦੇ ਦਿਓ ਭਾਈ, ਉਹ ਦੂਸਰੇ ਭਾਈ ਦਾ ਨੰਬਰ ਦੇ ਦਿਓ, ਆਪਣਾ ਵੀ ਤੇ ਉਹਦਾ ਵੀ, ਦੂਸਰੇ ਦਾ ਵੀ। ਲਿਆਓ। ਲਓ ਜੀ, ਕਹਿੰਦੇ ਪਹੁੰਚ ਚੁੱਕੇ ਆ ਰੋਟੀ ਪਾਣੀ ਖਾਣ। ਭਾਈ ਦੀ ਸ਼ਕਲ ਵੇਖ ਲਓ। ਹੁਣ ਆਏ ਬਾਹਰ, ਭਾਈ ਲੈ ਕੇ ਆਏ ਸਾਨੂੰ। ਤੇ ਆਹ 3 ਦਰਾਮ ਦੀ ਸਬਜ਼ੀ ਮਿਲੀ ਆ, ਨਾਲ ਸਲਾਦ ਤੇ 1 ਦਰਾਮ ਦੀ ਰੋਟੀ। ਬਾਕੀ ਸ਼ਕਲ ਚੈੱਕ ਕਰ ਸਕਦੇ ਭਾਈ ਦੀ, ਰੰਗ ਉੱਡ ਗਏ ਆ ਕਿਉਂਕਿ ਸਿਗਨਲ ਵੀ ਉੱਡ ਗਏ ਇੱਥੇ ਨੂੰ। ਬਾਕੀ ਭਾਈ ਦੀ ਰੋਟੀ ਨਹੀਂ ਲੰਘਣ ਦੀ, ਰੋਟੀ ਨਹੀਂ ਵਧੀਆ। ਅਸਲ 'ਚ ਰੋਟੀ ਵੱਡੀ ਹੈ ਨਾ, ਇਹਦਾ ਮੂੰਹ ਛੋਟਾ ਪੈ ਗਿਆ ਅੱਜ। ਉੱਦਾਂ ਇਹਦਾ ਮੂੰਹ ਵੱਡਾ ਹੁੰਦਾ ਹਰੇਕ ਵਾਰੀ, ਅੱਜ ਰੋਟੀ ਜ਼ਿਆਦਾ ਫੁੱਲ ਗਈ। ਬਾਕੀ ਰੋਟੀ ਪਾਣੀ ਖਾ ਕੇ ਮਿਲਦੇ ਆ ਤੁਹਾਨੂੰ, ਬਾਹਰ ਨਿਕਲਦੇ ਆ, ਦਿਖਾਉਂਦੇ ਆ। ਓਕੇ।
ਉਹ ਚੈੱਕ ਕਰੋ ਰਾਤ ਦਾ ਮਾਹੌਲ ਦੁਬਈ ਦਾ। ਮਤਲਬ ਇਹ ਦੁਬਈ ਤੇ ਹੋ ਸਕਦਾ ਇਹ ਹੈਗਾ ਵਾ। ਤੇ ਕੰਮ ਕਰਿਆ ਸੀ ਕਵਰ ਹੋ ਭੈਣ ਚੋ। ਸ਼ਾਰਜਾ, ਸੌਰੀ, ਆ ਸ਼ਾਰਜਾ ਸਾਈਡ ਵਾ।
ਆਲੂਆ ਠੀਕ ਆ ਦਰਵਾਜ਼ਾ।
ਉਹ ਮੈਂ ਅੱਗੇ ਵੀ ਲੈ ਲਿਆ ਸ਼ਰਟ।
ਅੱਛਾ, ਉਹ 'ਚ ਕੱਪੜੇ ਆ ਸਾਰੇ ਸਾਰੇ।
ਹਾਂ, ਥੱਲੇ ਹੀ। ਆਪਾਂ ਖਾ ਲੈਣੇ ਕੱਪੜੇ ਲੈ, ਮੇਰੀ ਵਾਪਸੀ ਆ।
Once again for your attention of ladies section staff and ladies section staff, please proceed for customer service.